ਜੀ ਬੱਚੇਦਾਨੀ 'ਚ ਰਸੌਲੀਆਂ ਸੀਗੀਆਂ।
ਅੱਛਾ ਜੀ।
ਤੇ ਅਸੀਂ ਬਰਨਾਲੇ ਚਲੇ ਗਏ ਸੀ, ਮੇਰਾ ਆਪਰੇਸ਼ਨ ਹੋਣ ਲੱਗਿਆ ਸੀ, ਡਾਕਟਰਾਂ ਨੇ ਜਵਾਬ ਦੇਤਾ।
ਅੱਛਾ ਜੀ।
ਕਹਿੰਦੇ ਘਰ ਲੈ ਜਾਓ ਇਹਨਾਂ ਨੂੰ। ਇੱਥੇ ਡੇਢ ਕੁ ਮਹੀਨਾ ਹੀ ਹੋਇਆ ਸੀ ਆਇਆਂ ਨੂੰ, ਅੱਡੇ 'ਚ ਰਹਿੰਦੇ ਹੁੰਦੇ ਸੀ ਇਹ।
ਜੀ।
ਸਾਨੂੰ ਵੀ ਮੇਰੇ ਘਰ ਵਾਲੇ ਨੂੰ ਲੋਕ ਕਹਿੰਦੇ ਵੀ ਕੋਈ ਨਹੀਂ, ਤੂੰ ਦਿਖਾ ਕੇ ਤਾਂ ਦੇਖ ਲੈ।
ਹਾਂਜੀ ਹਾਂਜੀ ਹਾਂਜੀ।
ਵੀ ਆਰਾਮ ਆਉਣਾ ਨਾ ਆਉਣਾ ਇਹਦੀ ਕਿਸਮਤ ਆ ਵਿਚਾਰੀ ਦੀ।
ਹਾਂਜੀ ਹਾਂਜੀ।
ਚੱਲ ਜਦੋਂ ਇਹਨੂੰ ਲੈ ਕੇ ਗਏ, ਘਰ ਲੈ ਕੇ ਗਏ, ਤੇ ਘਰ ਜਾ ਕੇ ਸਾਡੇ ਬੋਲਣ ਲੱਗ ਗਿਆ ਲੋਕਾਂ ਨੂੰ ਵੀ ਤੁਸੀਂ ਇਹਨੂੰ ਵਿਚਾਰੀ ਨੂੰ ਨੁਹਾ ਕੇ ਜਾਓਗੇ।
ਹਾਂਜੀ। ਹਾਂਜੀ।
ਤੇ ਵੀ ਮੈਨੂੰ ਲੈ ਕੇ ਜਾਣ ਦਿਓ ਦੁਕਾਨ 'ਚ, ਮੈਨੂੰ ਅੱਡੇ 'ਤੇ ਰਹਿੰਦਾ ਸੀ, ਦੁਕਾਨ 'ਚ ਲਿਆਏ।
ਠੀਕ ਹੈ ਜੀ।
ਇਹਨਾਂ ਨੇ ਮੈਨੂੰ ਦਵਾਈ ਬੂਟੀ ਦਿੱਤੀ ਤੇ ਮੈਨੂੰ ਠੀਕ ਕਰਤਾ।
ਠੀਕ ਹੈ ਜੀ। ਜੀ।
ਕੀ ਆ ਜਿਹੜੇ ਵੱਡੇ ਹਸਪੀਟਲਾਂ ਦੇ ਵਿੱਚ ਮੈਡੀਸਨ ਦੇ ਨਾਲ, ਜਿਹੜੇ ਤਾਂ ਡਾਕਟਰ ਨਾਲ ਮੈਡੀਸਨ ਦੇ ਦੱਸ ਦਿੰਦੇ ਆ ਵੀ ਕੋਈ ਥੈਰੇਪੀ ਕਰਵਾ ਲਓ ਤੁਸੀਂ, ਉਹਨਾਂ ਦਾ ਛੇਤੀ ਫਾਇਦਾ ਹੋ ਜਾਂਦਾ।
ਜੀ। ਜੀ ਜੀ ਜੀ।
ਜਿਹੜੇ ਕੱਲੀ ਮੈਡੀਸਨ ਦੇ ਨਾਲ ਕਰਦੇ ਆ, ਜਿਵੇਂ ਕੋਈ ਲੱਤ ਦੀ ਨਾੜ ਬਲੌਕ ਆ, ਕੋਈ ਡਿਸਕ ਨੂੰ ਪ੍ਰੋਬਲਮ ਆ, ਕੋਈ ਬਾਂਹ ਦੀ ਨਾੜ ਬਲੌਕ ਆ ਜੀ, ਕੋਈ ਸਰਵਾਈਕਲ ਦੀ ਪ੍ਰੋਬਲਮ ਆ, ਕੋਈ ਗੋਡਿਆਂ ਦਾ ਗਰੀਸ ਖਤਮ ਆ, ਤੇ ਉਹ ਵੀਰੇ ਅਸੀਂ ਮਸ਼ੀਨਾਂ ਦੇ ਨਾਲ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਥੇ ਠੀਕ ਕਰਦੇ ਆ।
ਹੂੰ। ਜੀ ਜੀ ਜੀ। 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 ਜੀ।
ਬਾਕੀ ਇੱਕ ਬੇਨਤੀ ਆ ਵੀ ਸਾਡੀ ਥੈਰੇਪੀ ਦੇ ਨਾਲ ਪਤਾ ਪਹਿਲੇ ਦਿਨ ਹੀ ਲੱਗਣ ਲੱਗ ਜਾਂਦਾ ਵੀਰੇ।
ਪਹਿਲੇ ਦਿਨ ਹੀ ਫਰਕ ਪੈਣ ਲੱਗ ਗਿਆ।
ਹਾਂ, ਪਹਿਲੇ ਦਿਨ ਫਰਕ ਪੈਣ ਲੱਗ ਜਾਂਦਾ ਗਾ। ਕਈ ਪੇਸ਼ੈਂਟ ਆ ਕੇ ਕਹੀ ਜਾਂਦੇ ਆ ਵੀ ਸਾਨੂੰ ਪਤਾ ਨਹੀਂ, ਸਾਨੂੰ ਪਤਾ ਨਹੀਂ।
ਜੀ। ਜੀ।
ਮੈਂ ਬੇਨਤੀ ਕਰਦਾ ਹੁੰਦਾ ਮਰੀਜ਼ਾਂ ਨੂੰ ਵੀ ਜਿਹਨੂੰ ਕੋਈ ਫਾਇਦਾ ਨਹੀਂ ਲੱਗਦਾ ਉਹ ਨਾ ਬਾਹਲਾ ਚਿਰ ਆਵੋ, ਠੀਕ ਹੈ ਨਾ?
ਜੀ। ਹਾਂਜੀ।
ਜਿਹਨੂੰ ਫਰਕ ਪੈਣਾ ਉਹ ਥੋੜ੍ਹੇ ਜਿਹੇ ਚਿਰ ਦੇ ਵਿੱਚ ਹੀ ਪਤਾ ਲੱਗ ਜਾਣਾ, ਦੋ ਚਾਰ।
ਸਤਿ ਸ਼੍ਰੀ ਅਕਾਲ ਦੋਸਤੋ, ਪਿੰਡ ਰਾਮੇ ਦੇ ਵਿੱਚ ਖੜਾ। ਪਿੰਡ ਰਾਮਾ ਬਈ ਚੱਕਰ ਦੇ ਨਾਲ, ਚੱਕਰ ਲੁਧਿਆਣੇ ਜ਼ਿਲ੍ਹੇ ਦਾ ਬਹੁਤ ਮਸ਼ਹੂਰ ਪਿੰਡ ਹੈ ਤੇ ਉਹਦੇ ਨਾਲ ਹੀ ਪਿੰਡ ਪੈਂਦਾ ਰਾਮਾ। ਰਾਮੇ ਦੇ ਵਿੱਚ ਬਾਈ ਦੇ ਕੋਲੇ ਪਹੁੰਚਿਆ ਸੀ, ਡਾਕਟਰ ਕੋਲੇ, Amrit physiotherapy centre and clinic ਹੈ ਨਾ। ਮੈਂ ਵੀਡੀਓ ਪਾਈ ਸੀਗੀ ਬਈ ਜੇ ਜਿਹੜੇ ਬੰਦੇ ਨੂੰ ਹਨਾ ਵੱਡੇ ਵੱਡੇ ਹਸਪਤਾਲਾਂ ਤੋਂ ਜਵਾਬ ਮਿਲਿਆ ਹੋਵੇ ਵੀ ਹਾਂ ਵੀ ਆਹ ਬੰਦਾ ਵੀ ਅਸੀਂ ਇਹਨੂੰ ਨਹੀਂ ਠੀਕ ਕਰ ਸਕਦੇ, ਉਹ ਇੱਥੇ ਆ ਜੇ 100% ਠੀਕ ਹੋ ਜਾਊਗਾ। ਇਹ ਗੱਲ ਸੱਚ ਸਾਬਤ ਹੋਈ ਆ। ਤੁਹਾਨੂੰ ਪਤਾ ਵੀ ਆਪਾਂ ਪਹਿਲਾਂ ਵੀ ਰਿਵਿਊ ਲੈਣੇ ਹੁੰਦੇ ਆ, ਬਾਅਦ ਚੋਂ ਡਾਕਟਰ ਕੋਲ ਜਾਵਾਂਗੇ। ਪਹਿਲਾਂ ਆਜੋ ਗੱਲਬਾਤ ਤੁਹਾਡੀ ਕਰਵਾ ਦਿੰਦੇ ਆ ਜੀ ਇੱਥੇ ਜਿਹੜੇ ਮਰੀਜ਼ ਠੀਕ ਹੋਏ ਆ। ਤੇ ਆ ਇੱਧਰਲੇ ਪਾਸੇ ਆਂਟੀ ਜੀ ਬੈਠੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਪ੍ਰੋਬਲਮ ਕੀ ਸੀਗੀ ਤੁਹਾਨੂੰ ਜੀ?
ਮੇਰੀ ਢੂਈ ਵੀ ਦੁਖਦੀ ਸੀ, ਗੋਡੇ ਦੁਖਦੇ ਸੀਗੇ ਜੀ।
ਕਿੰਨੇ ਟਾਈਮ ਤੋਂ ਸੀਗੀ ਜੀ?
ਇਹ ਸੀਗੀ 7-8 ਸਾਲਾਂ ਤੋਂ।
ਠੀਕ ਆ। ਤੁਹਾਨੂੰ ਇਹਨਾਂ ਦਾ ਕਿਵੇਂ ਪਤਾ ਲੱਗਿਆ ਵੀ ਇੱਥੇ ਹੈਗੇ ਆ?
ਅਸੀਂ ਇਹਨਾਂ ਦੀ ਪਤਾ ਨਹੀਂ ਵੀਡੀਓ ਦੇਖੀ ਸੀ, ਗਾਂਹ ਤੋਂ ਗਾਂਹ ਸਾਨੂੰ ਕਿਸੇ ਨੇ ਦੱਸਿਆ ਸੀਗਾ।
ਕਿਹੜਾ ਪਿੰਡ ਕਿਹੜਾ ਤੁਹਾਡਾ ਜੀ?
ਸਾਡਾ ਪਿੰਡ ਰਾਮਗੜ੍ਹ ਵਾ, ਉਹ ਮੁੰਡੇ ਸੀਗਾ ਮੱਲੇ ਤੋਂ ਜਿਹਨੇ ਸਾਨੂੰ ਲੈ ਕੇ ਆਂਦਾ ਇੱਥੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ ਤੁਸੀਂ?
2.5 ਮਹੀਨੇ ਤੋਂ।
ਤੇ ਹੁਣ ਫਰਕ ਪਿਆ ਮਾੜਾ ਮੋਟਾ?
ਹਾਂਜੀ, ਬਹੁਤ ਫਰਕ ਵਾ ਅੱਗੇ ਨਾਲੋਂ। ਅੱਗੇ ਮੈਥੋਂ ਤੁਰ ਨਹੀਂ ਸੀ ਹੁੰਦਾ, ਹੁਣ ਮੈਂ ਘਰੇ ਘਰੇ ਉਵੇਂ ਤੁਰੀ ਫਿਰਦੀ ਹਾਂ। ਅੱਗੇ ਸੋਟੀ ਨਾਲ ਹੀ ਤੁਰਦੀ ਸੀ।
ਅੱਛਾ, ਫਰਕ ਪੈ ਗਿਆ ਟੋਟਲ ਹੈ।
ਹਾਂਜੀ।
ਫਰਕ ਬਾਈ ਬਹੁਤ ਪੈ ਗਿਆ, ਇੱਥੇ ਤੁਹਾਨੂੰ ਪਤਾ ਲੱਗ ਜੂਗਾ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ, ਮੇਰਾ ਨਾਂ ਗੁਰਚਰਨ ਕੌਰ ਆ ਜੀ।
ਤੁਹਾਨੂੰ ਕੀ ਪ੍ਰੋਬਲਮ ਸੀ ਜੀ?
ਮੇਰੇ ਜੀ ਬੱਚੇਦਾਨੀ 'ਚ ਰਸੌਲੀਆਂ ਸੀਗੀਆਂ ਤੇ ਅਸੀਂ ਬਰਨਾਲੇ ਚਲੇ ਗਏ ਸੀ, ਮੇਰਾ ਆਪਰੇਸ਼ਨ ਹੋਣ ਲੱਗਿਆ ਸੀ, ਡਾਕਟਰਾਂ ਨੇ ਜਵਾਬ ਦੇਤਾ।
ਅੱਛਾ ਜੀ। ਅੱਛਾ ਜੀ।
ਕਹਿੰਦੇ ਘਰ ਲੈ ਜਾਓ ਇਹਨਾਂ ਨੂੰ। ਇੱਥੇ ਡੇਢ ਕੁ ਮਹੀਨਾ ਹੀ ਹੋਇਆ ਸੀ ਆਇਆਂ ਨੂੰ, ਅੱਡੇ 'ਚ ਰਹਿੰਦੇ ਹੁੰਦੇ ਸੀ ਇਹ।
ਜੀ।
ਸਾਨੂੰ ਵੀ ਮੇਰੇ ਘਰ ਵਾਲੇ ਨੂੰ ਲੋਕ ਕਹਿੰਦੇ ਵੀ ਕੋਈ ਨਹੀਂ, ਤੂੰ ਦਿਖਾ ਕੇ ਤਾਂ ਦੇਖ ਲੈ ਵੀ ਆਰਾਮ ਆਉਣਾ ਨਾ ਆਉਣਾ ਇਹਦੀ ਕਿਸਮਤ ਆ ਵਿਚਾਰੀ ਦੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਚੱਲ ਜਦੋਂ ਇਹਨੂੰ ਲੈ ਕੇ ਗਏ, ਘਰ ਲੈ ਕੇ ਗਏ, ਤੇ ਘਰ ਜਾ ਕੇ ਸਾਡੇ ਬੋਲਣ ਲੱਗ ਗਿਆ ਲੋਕਾਂ ਨੂੰ ਵੀ ਤੁਸੀਂ ਇਹਨੂੰ ਵਿਚਾਰੀ ਨੂੰ ਨੁਹਾ ਕੇ ਜਾਓਗੇ।
ਹਾਂਜੀ। ਹਾਂਜੀ।
ਤੇ ਵੀ ਮੈਨੂੰ ਲੈ ਕੇ ਜਾਣ ਦਿਓ ਦੁਕਾਨ 'ਚ, ਮੈਨੂੰ ਅੱਡੇ 'ਤੇ ਰਹਿੰਦਾ ਸੀ, ਦੁਕਾਨ 'ਚ ਲਿਆਏ।
ਠੀਕ ਹੈ ਜੀ।
ਇਹਨਾਂ ਨੇ ਮੈਨੂੰ ਦਵਾਈ ਬੂਟੀ ਦਿੱਤੀ ਤੇ ਮੈਨੂੰ ਠੀਕ ਕਰਤਾ।
ਠੀਕ ਹੈ ਜੀ। ਹੁਣ ਠੀਕ ਹੋ ਜਮਾਂ ਜੀ?
ਹਾਂਜੀ, ਫਿਰ ਮੇਰੇ ਗੋਡੇ ਦੁਖਣ ਲੱਗ ਗਏ।
ਹਾਂਜੀ।
ਤੇ ਫਿਰ ਇਹਨਾਂ ਨੇ ਮੈਨੂੰ ਫਿਰ ਦਵਾਈ ਦਿੱਤੀ। ਹੁਣ ਮੈਂ ਆਪਦਾ ਵਧੀਆ ਕੰਮ ਧੰਦਾ ਕਰਦੀ ਹਾਂ, ਤੁਰੀ ਫਿਰਦੀ ਹਾਂ।
ਹੁਣ ਜਮਾਂ ਫਰਕ ਪੈ ਗਿਆ ਜੀ?
ਹਾਂਜੀ ਹਾਂ, ਮੈਨੂੰ ਜਮਾਂ ਫਰਕ ਹੈ।
ਜੀ, ਤੇ ਆਜੋ ਵੀ ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ, ਜਿਵੇਂ ਇੱਧਰਲੇ ਪਾਸੇ ਮਰੀਜ਼ ਹੈ ਨਾ, ਸਾਰਾ ਯਾਰ A to Z ਪ੍ਰਬੰਧ ਤੁਹਾਨੂੰ ਮਿਲੂਗਾ ਇੱਥੇ ਹਨਾ। ਜਿਵੇਂ ਕਿਸੇ ਨੇ ਮੰਨ ਕੇ ਚਲੋ ਇੱਥੇ ਕਿਸੇ ਵੀ ਤਰ੍ਹਾਂ ਮਰੀਜ਼ ਨੂੰ ਥਕਾਵਟ ਥਕੂਟ ਜਾਂ ਪੈਣ ਵਾਸਤੇ ਜਾਂ ਬੋਤਲ ਬੂਤਲ ਲਾਉਣੀ, ਸਾਰਾ ਯਾਰ A to Z, A to Z ਤੁਹਾਨੂੰ ਇੱਥੇ ਪ੍ਰਬੰਧ ਮਿਲੂਗਾ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ। ਆਜੋ ਮੈਂ ਤੁਹਾਨੂੰ ਹੁਣ ਡਾਕਟਰ ਸਾਹਿਬ ਨਾਲ ਮਿਲਾਉਣਾ। ਪਹਿਲਾਂ ਅੰਦਰਲੇ ਪਾਸੇ ਮੈਂ ਪੇਸ਼ੈਂਟ ਦਿਖਾ ਦਿੰਦਾ, ਜਿੱਥੇ ਪਾਸੇ ਫਿਜ਼ੀਓਥੈਰੇਪੀ ਵਗੈਰਾ ਕੀਤੀ ਜਾਂਦੀ ਹੈ। ਜਿਵੇਂ ਇੱਧਰਲੇ ਪਾਸੇ ਆਜੋ ਅੰਦਰ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ ਜੀ, ਇੱਧਰਲੇ ਪਾਸੇ ਆ ਮਸ਼ੀਨਾਂ ਲਾਈਆਂ ਹੋਈਆਂ ਇਹਨਾਂ ਦੀਆਂ, ਇੱਥੇ ਬਹਾ ਕੇ ਨਾ ਸਾਰਾ ਕੁਛ ਤੇ ਦੇਖ ਸਕਦੇ ਹੋ ਬਾਈ, ਦਿਖਾ ਦੀ ਨਿਗਾਹ ਮਰਾ ਦੀ। ਤੇ ਪੇਸ਼ੈਂਟ ਦਾ ਬਹੁਤ ਭਰੋਸਾ ਬਣਿਆ ਹੋਇਆ। ਆਜੋ ਹੁਣ ਮੈਂ ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲਾਉਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਆਪਣਾ ਐਡਰੈਸ ਤੁਸੀਂ ਆਪ ਵੀ ਬੋਲ ਦਿਓ ਜੀ ਕਿਨਾ ਇੱਕ ਵਾਰੀ।
ਠੀਕ ਹੈ ਜੀ। ਆਪਣਾ ਵੀਰੇ ਰਾਮਾ ਪਿੰਡ ਆ ਮੋਗਾ ਜ਼ਿਲ੍ਹਾ।
ਜੀ,
ਇੱਥੇ ਨਾ ਮਾਮੇ ਦੀ ਦੁਕਾਨ ਤਖਤੂਪੁਰਾ ਸਾਹਿਬ ਵਾਲੇ ਡਾਕਟਰ ਵੱਜਦੇ ਆ ਅਸੀਂ।
ਠੀਕ ਹੈ ਜੀ।
ਕਿਸੇ ਨੇ ਵੀ ਆਉਣਾ, ਬਾਕੀ ਫੋਨ ਕਰਕੇ ਆਉਣਾਗਾ, ਫੋਨ ਕਰੇ ਤੋਂ ਬਿਨਾਂ ਨਾ ਆਉਣ ਵੀਰੇ।
ਹਾਂਜੀ। ਜੀ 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 ਜੀ।
ਹਾਂਜੀ।
ਤੇ ਆਹ ਪੇਸ਼ੈਂਟ ਨੂੰ ਕੀ ਪ੍ਰੋਬਲਮ ਸੀਗੀ ਜੀ?
ਇਹਨੂੰ ਵੀਰੇ ਲੱਤ ਦੀ ਨਾੜ ਬਲੌਕ ਆ ਬਾਈ ਜੀ ਦੀ, ਡਿਸਕ ਨੂੰ ਤੇ L4-5 ਮਣਕੇ ਨੂੰ ਝਟਕਾ ਪਿਆ ਹੋਇਆਗਾ, ਉਹਦਾ ਗੈਪ ਘਟ ਗਿਆ ਜੀ।
ਜੀ। ਅੱਛਾ ਜੀ। ਜੀ।
ਗੈਪ ਘਟਣ ਦੇ ਨਾਲ ਜਿਹੜੀ ਲੱਤ ਦੀ ਨਾੜ ਆ ਉਹਦੇ 'ਚ ਪ੍ਰੋਬਲਮ ਆ ਗਈ ਬਾਈ ਜੀ ਦੀ, ਬਲੋਕੇਜ ਆ ਗਈ ਹੈ ਜੀ।
ਠੀਕ ਹੈ ਜੀ। ਜੀ।
ਉਹ ਅਸੀਂ ਮਸ਼ੀਨਾਂ ਦੇ ਨਾਲ ਠੀਕ ਕਰਦੇ ਹਾਂ ਤੇ ਹੁਣ ਵੀ ਅਸੀਂ ਇਹਨਾਂ ਦਾ ਕਰਕੇ ਹਟੇ ਹਾਂ ਇਲਾਜ।
ਜੀ। ਜੀ।
ਕੋਈ ਚਿੰਤਾ ਵਾਲੀ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ। ਬਾਕੀ ਤੁਸੀਂ ਇਹਨਾਂ ਨੂੰ ਆਪ ਪੁੱਛ ਸਕਦੇ ਹੋ ਵੀ ਕਿੰਨਾ ਕੁ ਫਰਕ ਪਿਆ ਹੈਗਾ।
ਜੀ।
ਇਹ ਦੂਸਰੀ ਵਾਰ ਹੈਗੇ ਆ ਬਾਈ ਜੀ ਸਾਡੇ ਕੋਲੇ ਆਏ ਨੇ ਅੱਜ।
ਅੱਛਾ ਜੀ, ਗੱਲਬਾਤ ਫਿਰ ਕਰ ਹੀ ਲੈਂਦੇ ਹਾਂ ਆਪਾਂ।
ਤੇ ਹਾਂ, ਪੁੱਛ ਲਓ ਵੀਰੇ, ਕੋਈ ਗੱਲ ਨਹੀਂ।
ਤੇ ਸਤਿ ਸ਼੍ਰੀ ਅਕਾਲ ਜੀ।
ਉੱਠਣੀ ਜੀ ਮਾੜਾ ਜਿਹਾ।
ਹਾਂਜੀ, ਉੱਠ ਖੜੋ ਕੇਰਾਂ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਕਿਹੜਾ ਜੀ?
ਰਾਮਪੁਰਾ ਪਿੰਡ ਵੀਰ।
ਰਾਮਾ ਹੀ?
ਨਹੀਂ, ਰਾਮਪੁਰਾ ਪਿੰਡ। ਹਾਂ, ਬਠਿੰਡਾ ਜ਼ਿਲ੍ਹਾ।
ਰਾਮਪੁਰਾ, ਠੀਕ ਹੈ ਜੀ। ਤੇ ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ ਇਹਨਾਂ ਕੋਲ ਜੀ?
ਦੂਸਰੀ ਵਾਰ ਹੀ ਆਇਆ ਜੀ।
ਦੂਸਰੀ ਵਾਰੀ।
ਹਾਂ ਹਾਂ।
ਤੇ ਕਿ ਤੁਹਾਨੂੰ ਪਤਾ ਕਿਵੇਂ ਲੱਗਿਆ ਜੀ ਵੀ ਇੱਥੇ ਡਾਕਟਰ ਹੈਗੇ ਆ?
ਮੈਂ ਵੀ ਤੁਹਾਡੀ ਐਡ ਸੁਣੀ ਸੀ ਇਹਨਾਂ ਦੀ। ਐਡ ਸੁਣ, ਐਡ ਤੋਂ ਆ ਗਏ।
ਅੱਛਾ, ਇਹਨਾਂ ਦੀ ਐਡ ਦੇਖੀ ਸੀ, ਐਡ ਤੋਂ ਆ ਗਏ ਨਾ ਜੀ। ਠੀਕ ਹੈ ਜੀ। ਤੇ ਹੁਣ ਫਰਕ ਪਿਆ ਕੋਈ?
ਹਾਂ, ਚੌਥੇ ਮੈਂ ਐਡ ਦੇਖੀ ਸੀ, ਪਰਸੋਂ ਮੈਂ ਆ ਗਿਆ ਸੀ।
ਹਾਂਜੀ। ਅੱਛਾ ਅੱਛਾ, ਪਰਸੋਂ ਆ ਗਏ ਜੀ।
ਤੇ ਹਾਂ ਹਾਂ, ਤੇ ਮੈਨੂੰ ਸੀ ਫਰਕ ਹੈ ਜੀ ਬਹੁਤ।
ਠੀਕ ਹੈ। ਨਹੀਂ, ਤੁਹਾਨੂੰ ਮੰਨ ਕੇ ਚੱਲੋ ਬਈ ਪਹਿਲਾਂ ਕਿਤੇ ਦਿਖਾਇਆ ਸੀਗਾ ਕਿਸੇ ਹੋਰ ਡਾਕਟਰ ਕੋਲੇ?
ਹਾਂ ਹਾਂ ਹਾਂ, ਮੈਂ ਵੱਡੇ ਵੱਡੇ ਡਾਕਟਰਾਂ ਨੂੰ ਦਿਖਾ ਲਿਆ ਮੈਂ।
ਜੀ।
ਮੈਂ ਬਠਿੰਡੇ ਆਪਣੇ ਪਟਿਆਲਾ ਨਹੀਂ ਗਾ, ਹਾਂ, ਉਹਨਾਂ ਨੂੰ ਦਿਖਾਇਆ ਸੀ, ਉਹ ਵੀ ਕਹਿੰਦੇ ਨਾੜ ਦਬੀ ਵੀ ਆ, ਕੋਈ ਕੁਛ ਕਹਿੰਦਾ ਜੀ, ਕੋਈ ਕੁਛ।
ਹਾਂਜੀ ਹਾਂਜੀ। ਜੀ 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 ਜੀ।
ਬਸ ਫਿਰ ਮੈਂ ਜਾਣੀ ਇੱਥੇ ਨਾ, ਫਰਕ ਨਹੀਂ ਪਿਆ।
ਉੱਥੋਂ ਫਿਰ ਫਰਕ ਪਿਆ ਨਹੀਂ ਗਾ? ਤੇ ਹੁਣ ਇੱਥੋਂ ਕਿੰਨਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲੈਂਦੇ ਨੂੰ?
ਹਾਂ, ਬਸ ਦੂਸਰੀ ਵਾਰੀ ਆਇਆ, ਪਰਸੋਂ ਪਰਸੋਂ ਆਇਆ ਸੀਗਾ ਜੀ, ਅੱਜ ਆਇਆ।
ਤੇ ਹੁਣ ਫਰਕ ਪੈ ਗਿਆ ਜੀ?
ਨਹੀਂ ਲੱਗਦਾ ਹੈਗਾ। ਹਾਂ, ਵਧੀਆ।
ਪੈ ਗਿਆ ਫਰਕ। ਤੇ ਕਿ ਡਾਕਟਰ ਸਾਹਿਬ ਕਿੰਨਾ ਟਾਈਮ ਕਹਿੰਦੇ ਹਜੇ ਹੋਰ ਲੱਗੂਗਾ?
ਦੇਖੋ, ਇਹ ਹੁਣ ਇਹ ਦੱਸਣਗੇ, ਇਹਨਾਂ ਨੂੰ ਪਤਾ।
ਠੀਕ ਹੈ, ਇਹ ਉਹ ਸਿਰ ਤੇ ਹੈ ਨਾ ਉਸ ਹਿਸਾਬ ਨਾਲ।
ਹਾਂ ਹਾਂ, ਇਹ ਉਹਨਾਂ ਨੂੰ।
ਤੇ ਬਾਕੀ ਤੁਹਾਨੂੰ ਹੋਰ ਗੱਲਾਂ ਬਾਤਾਂ ਜਿਹੜੀਆਂ, ਜਿਵੇਂ ਮੈਂ ਗੱਲ ਉਹ ਕਹੀ ਹੈ ਜੀ ਵੀ ਜਿਵੇਂ ਕਿਸੇ ਨੂੰ ਬਈ ਵੱਡੇ ਹਸਪਤਾਲ 'ਚੋਂ ਜਵਾਬ ਮਿਲਿਆ ਹੋਵੇ ਤੇ ਉਹ ਬੰਦਾ ਇੱਥੇ ਆ ਕੇ ਠੀਕ ਹੋ ਸਕਦਾ, ਇਹ ਗੱਲ ਸੱਚੀ ਹੈ ਜਮਾਂ?
ਜੀ ਵੀਰੇ। ਹਾਂ ਬਾਈ, ਵਾਹਿਗੁਰੂ ਦੀ ਕਿਰਪਾ ਗਈ, ਵਾਹਿਗੁਰੂ ਦੀ ਕਿਰਪਾ ਨਾਲ।
ਜੀ।
ਕਾਰਨ ਪਤਾ ਕੀ ਆ ਵੀਰੇ, ਸਾਡਾ ਹੈਗਾ ਫਿਜ਼ੀਓਥੈਰੇਪੀ ਦਾ ਕੰਮ, ਨਾਲ ਅਸੀਂ ਮਸ਼ੀਨਾਂ ਦੇ ਨਾਲ ਕੰਮ ਕਰਦੇ ਹਾਂ।
ਜੀ।
ਇਹ ਕੀ ਆ, ਜਿਹੜੇ ਵੱਡੇ ਹਸਪੀਟਲਾਂ ਦੇ ਵਿੱਚ ਮੈਡੀਸਨ ਦੇ ਨਾਲ
ਜੀ।
ਜੀ
ਜਿਹੜੇ ਤਾਂ ਡਾਕਟਰ ਨਾਲ ਮੈਡੀਸਨ ਦੇ ਦੱਸ ਦਿੰਦੇ ਆ ਵੀ ਕੋਈ ਥੈਰੇਪੀ ਕਰਵਾ ਲਓ ਤੁਸੀਂ, ਉਹਨਾਂ ਦਾ ਛੇਤੀ ਫਾਇਦਾ ਹੋ ਜਾਂਦਾ।
ਜੀ ਜੀ ਜੀ।
ਜਿਹੜੇ ਕੱਲੀ ਮੈਡੀਸਨ ਦੇ ਨਾਲ ਕਰਦੇ ਆ, ਜਿਵੇਂ ਕੋਈ ਲੱਤ ਦੀ ਨਾੜ ਬਲੌਕ ਆ, ਕੋਈ ਡਿਸਕ ਨੂੰ ਪ੍ਰੋਬਲਮ ਆ, ਕੋਈ ਬਾਂਹ ਦੀ ਨਾੜ ਬਲੌਕ ਆ ਜੀ, ਕੋਈ ਸਰਵਾਈਕਲ ਦੀ ਪ੍ਰੋਬਲਮ ਆ, ਕੋਈ ਗੋਡਿਆਂ ਦਾ ਗਰੀਸ ਖਤਮ ਆ, ਤੇ ਉਹ ਵੀਰੇ ਅਸੀਂ ਮਸ਼ੀਨਾਂ ਦੇ ਨਾਲ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਥੇ ਠੀਕ ਕਰਦੇ ਹਾਂ।
ਹੂੰ। ਜੀ ਜੀ ਜੀ। ਜੀ ਜੀ। ਇੱਥੇ ਠੀਕ ਕਰ ਦਿੰਦੇ।
ਹਾਂਜੀ ਹਾਂ, ਕੋਈ ਵੀ ਚਿੰਤਾ ਵਾਲੀ ਗੱਲ ਨਹੀਂ, ਕਿਤੋਂ ਵੀ ਪੇਸ਼ੈਂਟ ਕੋਈ ਪ੍ਰੋਬਲਮ ਆ, ਆ ਸਕਦਾ।
ਜੀ।
ਅਸੀਂ ਮਸ਼ੀਨਾਂ ਦੇ ਨਾਲ ਇੱਥੇ ਥੈਰੇਪੀ ਕਰਦੇ ਹਾਂ। ਥੈਰੇਪੀ ਕਰਨ ਦੇ ਨਾਲ ਥੋੜ੍ਹੀ ਮੋਟੀ ਮੈਡੀਸਨ ਦਿੰਦੇ ਹਾਂ ਆਯੁਰਵੈਦਿਕ ਅਸੀਂ, ਅਤੇ ਉਹਦੇ ਨਾਲ ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਪੇਸ਼ੈਂਟ ਨੂੰ ਠੀਕ ਕਰ ਲੈਂਦੇ ਹਾਂ ਵੀਰੇ।
ਹੂੰ। ਜੀ ਜੀ ਜੀ। ਜੀ। ਤੇ ਕਿੰਨਾ ਕੁ ਟਾਈਮ ਆ ਬਈ, ਕਿੰਨਾ ਕੁ ਟਾਈਮ ਲੈ ਜਾਂਦੀ ਹੈ ਇੱਕ ਇੱਕ ਬਿਮਾਰੀ ਠੀਕ ਹੋਣ ਨੂੰ?
ਹਾਂਜੀ। ਇਹ ਵੀਰੇ ਜਿਵੇਂ ਹੁਣ ਕੋਈ ਲੱਤ ਦੀ ਪ੍ਰੋਬਲਮ ਆ ਵੀ ਨਾੜ ਬਲੌਕ ਆ, ਉਹਦੀ 3 ਕੁ ਮਹੀਨੇ ਅਸੀਂ ਅਰਕ ਦਿੰਦੇ ਹਾਂ ਪੀਣ ਨੂੰ, ਉਹ ਪੀਣਾ ਪੈਂਦਾ ਗਾ, ਅਤੇ ਨਾਲ ਥੈਰੇਪੀ 7-7 ਦਿਨਾਂ ਬਾਅਦ ਕਰਦੇ ਹਾਂ ਪਹਿਲਾਂ।
ਜੀ। ਹਾਂਜੀ। ਜੀ ਜੀ ਜੀ
ਠੀਕ ਹੈ ਵੀਰੇ, ਪਹਿਲਾਂ ਇੱਕ ਇੱਕ ਦਿਨ ਛੱਡ ਕੇ ਕਰਦੇ ਹਾਂ। ਉਹ 3 ਕੁ ਵਾਰੀ ਸਾਡੇ ਕੋਲ ਆਉਣਾ ਪੈਂਦਾ ਗਾ, ਅਤੇ 7 ਕੁ ਵਾਰੀ ਦੇ ਵਿੱਚ ਵਿੱਚ ਇਹ ਜਮਾਂ ਨੋਰਮਲ ਹੋ ਜਾਂਦੀ ਆ।
ਜੀ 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 ਜੀ
ਲੱਤ ਦੀ ਕੋਈ ਨਾੜ ਬਲੌਕ ਹੋਵੇ, ਕੋਈ ਗੋਡਿਆਂ ਦੀ ਪ੍ਰੋਬਲਮ ਹੋਵੇ, ਕੋਈ ਸਰਵਾਈਕਲ ਦੀ ਪ੍ਰੋਬਲਮ ਹੋਵੇ।
ਜੀ ਜੀ।
ਬਾਕੀ ਇੱਕ ਬੇਨਤੀ ਆ ਵੀ ਸਾਡੀ ਥੈਰੇਪੀ ਦੇ ਨਾਲ ਪਤਾ ਪਹਿਲੇ ਦਿਨ ਹੀ ਲੱਗਣ ਲੱਗ ਜਾਂਦਾ ਵੀਰੇ।
ਪਹਿਲੇ ਦਿਨ ਹੀ ਫਰਕ ਪੈਣ ਲੱਗ ਗਿਆ।
ਹਾਂ, ਪਹਿਲੇ ਦਿਨ ਫਰਕ ਪੈਣ ਲੱਗ ਜਾਂਦਾ ਗਾ। ਕਈ ਪੇਸ਼ੈਂਟ ਆ ਕੇ ਕਹੀ ਜਾਂਦੇ ਆ ਵੀ ਸਾਨੂੰ ਪਤਾ ਨਹੀਂ, ਸਾਨੂੰ ਪਤਾ ਨਹੀਂ।
ਜੀ ਜੀ
ਮੈਂ ਬੇਨਤੀ ਕਰਦਾ ਹੁੰਦਾ ਮਰੀਜ਼ਾਂ ਨੂੰ ਵੀ ਜਿਹਨੂੰ ਕੋਈ ਫਾਇਦਾ ਨਹੀਂ ਲੱਗਦਾ ਉਹ ਨਾ ਬਾਹਲਾ ਚਿਰ ਆਵੋ, ਠੀਕ ਹੈ ਨਾ?
ਜੀ। ਹਾਂਜੀ।
ਜਿਹਨੂੰ ਫਰਕ ਪੈਣਾ ਉਹ ਥੋੜ੍ਹੇ ਜਿਹੇ ਚਿਰ ਦੇ ਵਿੱਚ ਹੀ ਪਤਾ ਲੱਗ ਜਾਣਾ, 2-4 ਵਾਰੀ ਦੇ ਵਿੱਚ ਹੀ ਵੀ ਜੀ ਇਹਨਾਂ ਨੂੰ ਫਰਕ ਪੈ ਚੱਲਿਆ, ਵੀ ਇਹ ਠੀਕ ਹੋਣਗੇ।
ਜੀ। ਹਾਂਜੀ ਹਾਂਜੀ। ਠੀਕ ਆ, ਥੋੜ੍ਹੇ ਟਾਈਮ ਦੇ ਵਿੱਚ ਪਤਾ ਲੱਗ ਗਿਆ ਨਾ।
ਹਾਂਜੀ ਬਾਈ, ਥੋੜ੍ਹੇ ਟਾਈਮ ਦੇ ਵਿੱਚ ਪਤਾ ਲੱਗ।
ਤੇ ਕਿਹੜੇ ਕਿਹੜੇ, ਮੰਨ ਕੇ ਚਲੋ ਜਿਵੇਂ ਵੀਡੀਓ ਤਾਂ ਹਰੇਕ ਰੋਗ ਦੇ ਹੀ ਦੇਖਦੇ ਹੋਣਗੇ ਜਿਨ੍ਹਾਂ ਨੂੰ ਹੈਗੀ ਪ੍ਰੋਬਲਮ, ਕਿਹੜੇ ਕਿਹੜੇ ਤੁਹਾਡੇ ਕੋਲੇ ਮਿਲ ਸਕਦਾ ਤੁਹਾਨੂੰ ਅੱਗੇ, ਕਿਹੜੇ ਕਿਹੜੇ ਰੋਗ ਨਾਲ?
ਆਪਾਂ ਨੂੰ ਕੋਈ ਸਰਵਾਈਕਲ ਦੀ ਪ੍ਰੋਬਲਮ ਆ ਜੀ, ਕੋਈ ਡਿਸਕ ਦੀ ਪ੍ਰੋਬਲਮ ਆ, ਕੋਈ L4-5 ਮਣਕੇ ਦੀ ਪ੍ਰੋਬਲਮ ਆ, S1 ਮਣਕਾ ਹੁੰਦਾ ਬਾਈ ਇੱਕ, ਉਹਦੀ ਪ੍ਰੋਬਲਮ ਆ, ਕੋਈ ਗੋਡਿਆਂ ਦੇ ਵਿੱਚ ਗਰੀਸ ਖਤਮ ਹੋ ਗਿਆ, ਠੀਕ ਹੈ ਬਾਈ ਜੀ, ਅਤੇ ਬਾਕੀ ਲੱਤ ਜਾਂ ਨਾ ਬਾਂਹ ਦੀ ਕੋਈ ਨਾੜ ਬਲੌਕ ਆ, ਉਹਦਾ ਆਪਾਂ ਇੱਥੇ।
ਜੀ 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 ਜੀ
ਬਾਕੀ ਸ਼ੂਗਰ ਦੀ ਆਪਾਂ ਨਾ ਮੈਡੀਸਨ ਦਿੰਦੇ ਹਾਂ ਕਿ ਆਯੁਰਵੈਦਿਕ ਮੈਡੀਸਨ, ਉਹ ਵੀ ਮੈਡੀਸਨ ਖਾਣੀ ਪੈਂਦੀ ਆ, ਪਰ ਉਹਦੇ ਨਾਲ ਨਾਰਮਲ ਹੋ ਜਾਂਦਾ, ਕੰਟਰੋਲ ਹੋ ਜਾਂਦਾ।
ਜੀ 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 ਜੀ।
ਹਾਂ, ਬਾਹਲੀਆਂ ਦਵਾਈਆਂ ਤੋਂ ਖਹਿੜਾ ਛੁੱਟ ਜਾਂਦਾ ਵੀਰੇ।
ਠੀਕ ਹੈ ਜੀ। ਤੇ ਕੁੱਲ ਮਿਲਾ ਕੇ ਤੁਹਾਨੂੰ ਜਿਹੜੇ ਵੱਡੇ ਰੋਗ ਆ ਸਾਰਿਆਂ ਦਾ ਹੀ ਹੱਲ ਮਿਲ ਜੂਗਾ ਇੱਥੇ, ਹੈ ਨਾ ਜੀ?
ਹਾਂਜੀ ਵੀਰੇ, ਬਾਕੀ ਸਾਰਿਆਂ ਦਾ ਹੱਲ ਮਿਲ ਜੂਗਾ ਵੀਰੇ।
ਜੀ ਜੀ ਜੀ
ਬਾਕੀ ਇਹ ਆ ਸਾਡੇ ਕੋਲੇ ਲੇਜ਼ਰ ਥੈਰੇਪੀ ਆ, ਫਿਜ਼ੀਓਥੈਰੇਪੀ ਆ, ਲੇਜ਼ਰ ਥੈਰੇਪੀ ਆ, ਐਕੂਪ੍ਰੈਸ਼ਰ ਆ।
ਜੀ। ਠੀਕ ਹੈ ਜੀ।
ਠੀਕ ਹੈ ਨਾ ਵੀਰੇ, ਅਸੀਂ ਲੇਜ਼ਰ ਦੇ ਨਾਲ ਕੋਈ ਬੀਬੀਆਂ ਭੈਣਾਂ ਦੇ ਛਾਤੀਆਂ 'ਚ ਗੰਢਾਂ ਬਣ ਜਾਂਦੀਆਂ ਗੀਆਂ, ਉਹ ਖੋਰਦੇ ਆਂਗੇ।
ਜੀ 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 ਜੀ
ਬਾਕੀ ਐਕੂਪ੍ਰੈਸ਼ਰ ਦੇ ਨਾਲ ਕੋਈ ਪੁਆਇੰਟ ਦੀ ਪ੍ਰੋਬਲਮ ਆ, ਉਹ ਵੀ ਅਸੀਂ ਕਰਦੇ ਆਂਗੇ, ਨੱਪਦੇ ਆਂਗੇ।
ਜੀ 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 ਜੀ।
ਹਾਂਜੀ।
ਲਓ ਵੀ ਸ਼ੇਅਰ ਕਰ ਦਿਓ ਦੱਬ ਕੇ, ਹਨਾ, ਜੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜਾਂ ਤੁਹਾਡੇ ਕਿਸੇ ਸਾਥੀ ਨੂੰ ਹੈਗੀ ਆ, ਤੁਸੀਂ ਉਹਨੂੰ ਇਹ ਵੀਡੀਓ ਭੇਜ ਸਕਦੇ ਹੋ ਤੇ ਬਹੁਤ ਫਾਇਦਾ ਹੁੰਦਾ। ਇੱਥੇ ਪਿਛਲੀ ਵੀਡੀਓ ਦੇ ਨਾਲ ਵੀ ਬਹੁਤ ਮਰੀਜ਼ ਇੱਥੇ ਆਏ ਆ ਤੇ ਉਹਨਾਂ ਨੇ ਅੱਗੇ ਵੀ ਕਈ ਬੰਦਿਆਂ ਨੂੰ ਦੱਸਿਆ ਵੀ ਹਾਂ ਇੱਥੇ ਡਾਕਟਰ ਹੈਗਾ। ਤੇ ਸ਼ੇਅਰ ਕਰ ਦਿਓ ਦੱਬ ਕੇ। ਮਾੜਾ ਕੰਟੈਕਟ ਨੰਬਰ ਬੋਲ ਦਿਓ ਜੀ।
ਇਹ ਆਪਣਾ ਜੀ 9501527461 ਨੰਬਰ ਆ, 9501527461, ਇੱਕ 97818 60063 ਨੰਬਰ ਆ ਵੀਰੇ।
ਜੀ ਜੀ ਜੀ
ਬਾਕੀ ਫੋਨ ਕਰੇ ਤੋਂ ਬਿਨਾਂ ਨਹੀਂ ਬਾਈ ਜੀ ਸਾਡੇ ਕੋਲੇ ਆਉਣਾ, ਕਿਸੇ ਨੇ ਵੀ ਆਉਣਾ ਗਾ ਫੋਨ ਕਰਕੇ ਹੀ ਆਉਣਾ ਗਾ।
ਜੀ। ਹੂੰ। ਠੀਕ ਆ ਬਾਈ, ਫੋਨ ਕਰਕੇ ਆ ਜਾਓ।
ਹਾਂਜੀ,
ਦੋਵੇਂ ਨੰਬਰ ਜਿਹੜੇ ਇਹਨਾਂ ਦੇ ਦਿੱਤੇ ਹੋਏ ਆ, ਉਹ ਸਕਰੀਨ ਤੇ ਚੱਲ ਰਹੇ ਆ। ਫੋਨ ਕਰਕੇ ਤੇ ਟਾਈਮ ਲੈ ਕੇ ਤੁਸੀਂ ਆ ਸਕਦੇ ਹੋ ਤੇ ਠੀਕ ਹੋ ਕੇ ਜਾਵੋਗੇ, ਇਹ ਗਾਰੰਟੀ ਆ। ਸ਼ੇਅਰ ਕਰ ਦਿਓ ਦੱਬ ਕੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, thank you.
ਠੀਕ ਹੈ ਵੀਰੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।